650 ਕਰੋੜ ਰੁਪਇਆ, ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਰੀਬਨ ਪਿਛਲੇ 10-12 ਸਾਲਾਂ ਤੋਂ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ, ਪੋਲਿਊਸ਼ਨ ਬੋਰਡ ਵਾਲੇ, ਦੂਜੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਨਾਮ ਹੋ ਰਹੀ ਹੈ। ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦੀ ਨਮੋਸ਼ੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ, ਬੜੀ ਉਮੀਦ ਦੇ ਨਾਲ ਕਿ ਲੋਕਾਂ ਦੇ ਸਾਨੂੰ ਵੱਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਤੇ ਉਤਰਦੇ ਹੋਏ ਉਹਨਾਂ ਦੇ ਵਾਅਦੇ ਪੂਰੇ ਕਰਾਂਗੇ, ਬੁੱਢਾ ਨਾਲਾ ਸਾਫ਼ ਕਰਾਂਗੇ। ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ, ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ, ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ, ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ, ਨਾ ਸਾਡੀ ਸਰਕਾਰ ਆ। ਤੇ ਜੋ ਇਹ ਸਰਕਾਰ 'ਚ ਬੈਠੇ ਅਫਸਰ ਜੋ ਕਿ ਸਾਡੇ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ, ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਪੈਗਾਮ ਆ, ਪਹਿਲੀ ਵਾਰਨਿੰਗ ਆ ਕਿ ਮੈਂ ਅੱਜ ਇਹ ਪੱਥਰ ਖੁਦ ਆਪਣੇ ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਸੱਧਰਾਂ ਨਾਲ ਅਸੀਂ ਇਹਦਾ ਉਦਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ। ਸਾਡੇ ਲੋਕ ਜੋ ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ, ਸਾਡੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ, ਪੀ ਰਹੇ ਨੇ, ਉਹ ਸਾਡੇ ਦੁੱਧ ਰਾਹੀਂ ਸਾਡੇ ਪੇਟਾਂ 'ਚ ਜਾ ਰਿਹਾ, ਸਾਡੇ ਲੋਕਾਂ ਦੇ ਪੇਟ 'ਚ ਜਾ ਰਿਹਾ ਪਾਣੀ, ਜਿਹਦੇ ਨਾਲ ਕਿ ਇੱਕ ਬਿਮਾਰੀਆਂ ਦਾ ਅੰਬਾਰ ਇਸ ਬੁੱਢੇ ਨਾਲੇ ਨੇ ਸਾਡੇ ਲਈ ਖੜਾ ਕਰਤਾ। ਜੋ ਕਿ ਅੱਜ ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਆਇਆ ਸੀ, ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ, ਪਰ ਬੜਾ ਅੱਜ ਮੈਨੂੰ ਦੁਖੀ ਹੋਣ ਦੇ ਨਾਲ ਜਿਹੜੇ ਚਾਅ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ, ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ, ਭਾਵੇਂ ਉਹ ਸੀਵਰੇਜ ਬੋਰਡ ਆ, ਭਾਵੇਂ ਪੋਲਿਊਸ਼ਨ ਬੋਰਡ ਆ, ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ। ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ, ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ, ਇੱਥੇ ਮੱਛੀਆਂ ਤੈਰਦੀਆਂ ਸੀਗੀਆਂ, ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ, ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ, ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ, ਕਿਉਂਕਿ ਉਹਨਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ। ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ, ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ, ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ।
ਤੁਸੀਂ ਸੀਐਮ ਪਹੁੰਚ ਨਹੀਂ ਕੀਤੀ।
ਦੇਖੋ, ਅਸੀਂ ਸਾਰੇ ਮਾਨਯੋਗ CM ਸਾਹਿਬ ਵੀ ਲੱਗੇ ਹੋਏ ਨੇ, ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ। ਇਸ ਕਰਕੇ 650 ਕਰੋੜ ਰੁਪਈਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇਲਿਆ ਪੰਜਾਬ ਦੇ ਲੋਕਾਂ ਨਾਲ, 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ, ਔਰ 703 MLD ਦਾ ਇਹਨਾਂ ਨੇ ਜਿਹੜਾ ਬੁੱਢੇ ਦਾ ਨਾਲੇ ਦਾ ਪ੍ਰੋਜੈਕਟ ਆ, ਜਦ ਕਿ ਇਹ DPR ਹੀ ਗਲਤ ਬਣੀ ਆ ਸ਼ਾਹ ਕੰਸਲਟੈਂਸੀ ਵੱਲੋਂ। ਇਹ ਘੱਟੋ ਘੱਟ ਇੱਥੇ 1700 MLD ਦਾ ਪਾਣੀ ਜਾਂ 2000 MLD ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ। STP ਸਾਰੇ ਬੰਦ ਪਏ ਨੇ ਇਹਨਾਂ ਦੇ। ਪਾਵਰ ਸਟੇਸ਼ਨ ਆ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ, ਉਹ ਬੰਦ ਪਿਆ, ਉਹ ਨਹੀਂ ਚੱਲਿਆ। ਔਰ 34 ਕਰੋੜ ਦੇ ਕਰੀਬ ਇਹ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਿਸ ਲਿਆ ਚੁੱਕੇ ਨੇ ਸਰਕਾਰ ਤੋਂ। ਮੈਂ ਪੁੱਛਣਾ ਚਾਹੁੰਦਾ ਅਫਸਰਾਂ ਨੂੰ ਵੀ ਜਿਨ੍ਹਾਂ ਨੇ AMC ਦਿੱਤੀ ਹੈ ਇੰਨੀ 34 ਕਰੋੜ, ਔਰ ਜਿਹੜਾ 588 ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ, ਜਿਹੜੇ ਅਫਸਰਾਂ ਨੇ, ਉਹ ਜ਼ਿੰਮੇਵਾਰ ਨੇ ਇਸ ਚੀਜ਼ ਦੇ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ, ਸਾਡੇ punjab sarkar ਦਾ ਖਰਾਬ ਕੀਤਾ, ਕਿਉਂਕਿ ਤਿੰਨ ਹੈੱਡਾਂ ਚੋਂ ਪੈਸਾ ਆਇਆ ਸੀ, ਸਮਾਰਟ ਸਿਟੀ ਚੋਂ, ਅੰਮ੍ਰਿਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ। ਤੇ ਇਹ ਪੈਸਾ ਜਿੱਥੇ ਕਿੱਥੇ ਕਿੱਥੇ ਇਹਨਾਂ ਨੇ ਲਾਇਆ, ਕਿਵੇਂ ਸਵੱਛ ਭਾਰਤ ਚੋਂ ਆਇਆ ਸੀ।
ਸਰ, ਹੁਣ ਬੁੱਢੇ ਦਰਿਆ ਦੇ ਉੱਪਰ ਬੰਨ ਲਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਜੀ।
15 ਸਤੰਬਰ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਆ, ਮੈਨੂੰ ਅੱਜ ਬੜਾ ਇਸ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਂ ਇਹ ਪੱਥਰ ਲਾ ਕੇ ਗਿਆ ਸੀ, ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਹਾ। ਕਾਰਨ ਕਿ ਅਸੀਂ ਬੜੀਆਂ ਸੱਧਰਾਂ ਨਾਲ ਲਾਇਆ ਸੀਗਾ ਵੀ ਚੱਲ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ। ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ, ਕਿਉਂਕਿ 2020 ਦੇ ਵਿੱਚ DPR ਬਣੀ ਸੀ 650 ਕਰੋੜ ਦੀ, ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ, ਔਰ 650 ਕਰੋੜ ਦੀ DPR ਦੇ ਵਿੱਚ ਕਰੋਨਾ 'ਚ ਹੀ ਇਹਨਾਂ ਨੇ ਟੈਂਡਰ ਲਾਤੇ, ਕਰੋਨਾ 'ਚ ਹੀ ਇਹਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਦਿੱਤੇ।
ਇੱਕ CBI ਜਾਂਚ ਦੀ ਵੀ ਤੁਸੀਂ
ਮੈਂ CBI ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਔਰ ਮੈਂ ਵਿਜੀਲੈਂਸ ਦੀ ਵੀ, ਔਰ ਇੱਕ ਨਾਲ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ। ਤਿੰਨੋਂ ਏਜੰਸੀਆਂ ਪੈਰਲਲ ਚੱਲਣ, ਕਿਉਂਕਿ ਸਾਨੂੰ ਮਾਨਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ ਕਿ ਉਹ
ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਲੱਗਦਾ ਜੀ ਜੇਕਰ
ਬਿਲਕੁਲ, ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ, ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ, ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ। ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟ ਆ ਮੇਰਾ, ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਦਾ ਆਪਣੇ ਅਫਸਰਾਂ ਨੂੰ, ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ, ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ। ਔਰ ਅਸੀਂ ਇਹ ਬੁੱਢੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ
ਲੱਗਦਾ ਜੀ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ?
ਨਹੀਂ, ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ।
ਕਿਉਂਕਿ ਸਰਕਾਰ ਦੇ ਨਾਲ ਹੀ ਅਫਸਰਸ਼ਾਹੀ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ, ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ।
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਵੀ?
ਦੇਖੋ, ਅਸੀਂ ਆਪਣੀ ਕਾਰਵਾਈ ਕਰਨੀ ਆ, ਬਾਕੀ ਸਾਡੇ ਸਰਕਾਰ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇਖਣਗੇ ਕਿ
ਹੁਣ ਨੀਂਹ ਪੱਥਰ ਲਾ ਕੇ ਲੈ ਜਾਓਗੇ ਜੀ?
ਹੁਣ ਜਿਹੜਾ ਨੀਂਹ ਪੱਥਰ ਤੁਹਾਡੇ ਵੱਲੋਂ ਤੋੜਿਆ ਜਾ ਰਿਹਾ, ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ।
ਮੈਂ ਕਹਿੰਦਾ ਜੀ ਸਾਰੇ ਚੱਕਣ, ਜੋ ਗੱਲ ਹਕੀਕਤ ਆ, ਹਕੀਕਤ ਤੋਂ ਮੈਂ ਨਹੀਂ ਭੱਜਦਾ। ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ, ਪਰਮਾਤਮਾ ਨੇ ਸਾਨੂੰ ਭੇਜਿਆ ਚੰਗੇ ਕਰਮ ਕਰਨ ਲਈ। ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ, ਆਪਣੇ ਆਵਾਮ ਨੂੰ, ਅਸੀਂ ਕੱਲ੍ਹ ਨੂੰ ਫੇਰ ਲੋਕਾਂ 'ਚ ਆਉਣਾ ਹੈਗਾ।
ਇਹ ਹੁਣ ਆਪਣਾ ਨੀਂਹ ਪੱਥਰ
ਬਿਲਕੁਲ, ਮੈਂ ਖੁਦ ਲਾਹ ਕੇ ਲੈ ਕੇ ਜਾਊਂਗਾ ਗੱਡੀ 'ਚ ਰੱਖ ਕੇ, ਤੇ ਬਿਲਕੁਲ ਇੱਥੇ ਮੇਰਾ ਨੀਂਹ ਪੱਥਰ ਨਹੀਂ ਲੱਗੇਗਾ, ਕਿਉਂਕਿ ਮੇਰੇ ਵਾਸਤੇ ਮੈਨੂੰ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਗਿਆ ਸੀ ਇੱਥੇ, ਦੱਸ ਤੂੰ ਕੀ ਕੀਤਾ। ਠੀਕ ਹੈ, ਇਹ ਮੈਂ ਆਪਣੀ ਆਤਮਾ ਦੀ ਆਵਾਜ਼ ਤੋਂ ਬੋਲ ਰਿਹਾ। ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਂ ਇੱਥੋਂ ਰੋਜ਼ ਲੰਘਦਾ, ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਆਪਣਾ ਪੱਥਰ ਲਾ
ਬਾਬਾ ਜੀ ਉਹ ਕਰੇ ਸਾਨੂੰ ਕੰਟਰੈਕਟ ਦੇ ਦਿਓ, ਅਸੀਂ ਫ੍ਰੀ ਚ ਕਰ ਦਿਆਂਗੇ, ਸਾਨੂੰ ਸਰਕਾਰ ਤੋਂ ਪੈਸੇ ਲੈਣ ਦੀ ਲੋੜ ਨਹੀਂ।
ਕੌਣ ਕਹਿੰਦੇ ਜੀ?
ਬਾਬਾ ਜੀ ਜੈਨ।
ਦੇਖੋ, ਗੱਲ ਸੁਣੋ, ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨਾ, ਉਹਨਾਂ ਕਰਨਾ ਸ਼ੁਰੂ ਕਰ ਦੇਵੇ, ਕਿਸੇ ਨੂੰ ਕੋਈ ਇਤਰਾਜ਼ ਥੋੜੀ ਆ। ਠੀਕ ਹੈ, ਉਹਨਾਂ ਦੀ ਅੱਛੀ ਭਾਵਨਾ ਹੈਗੀ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਹਾਂ, ਤਾਂ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ।
ਠੀਕ, ਧੰਨਵਾਦ ਜੀ।